ਗੱਲ ਕਰਦੇ ਹਾਂ ਪੰਜਾਬ ਦੇ ਮੌਜੂਦਾ ਹਾਲਾਤਾਂ ਦੀ, ਤਾਂ ਪੰਜਾਬ ਦੇ ਹਾਲਾਤ ਦਿਨ ਪੇ ਦਿਨ ਬਦਤਰ ਨਜ਼ਰ ਆ ਰਹੇ ਨੇ, ਜਿਸ ਦੇ ਚੱਲਦਿਆਂ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਜੰਡਿਆਲਾ ਗੁਰੂ ਪਿੰਡ ਖੱਬੇ ਰਾਜਪੂਤਾਂ ਦੀ, ਜਿੱਥੇ ਦਿਨ ਦਿਹਾੜੇ ਇੱਕ 12 ਸਾਲ ਦੇ ਮਾਸੂਮ ਬੱਚੇ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਪਿੰਡ ਦੇ ਲੋਕ ਗੁਹਾਰ ਲਗਾ ਰਹੇ ਨੇ, ਇਨਸਾਫ ਦੀ ਮੰਗ ਕਰ ਰਹੇ ਨੇ ਤੇ ਹੋਰ ਕੀ ਕੀ ਕਹਿ ਰਹੇ ਨੇ, ਤੁਸੀਂ ਵੀ ਸੁਣੋ ਇਹ ਹਾਲਾਤ ਲੋਕਾਂ ਦੀ ਜ਼ੁਬਾਨੀ।
ਭਾਈ, 3-4 ਵਜੇ ਦੀ ਗੱਲ ਆ ਇਹ। ਅੱਜ ਮੰਤਰੀ ਕਿੱਥੇ ਆ ਉਹ? ਅੱਜ ਹਰਭਜਨ ਸਿੰਘ ਈਟੀਓ ਕਿੱਥੇ ਆ? ਅੱਜ ਕਿੱਥੇ ਉਦਾਂ ਦੇ ਵੋਟਾਂ ਮੰਗਣ ਵੀ ਪਾਰਟੀ ਵਾਲਾ ਹੋਵੇ, ਅੱਜ ਕਿੱਥੇ ਆ? ਮੌਜੂਦਾ ਸਰਕਾਰ ਕਿੱਥੇ ਅੱਜ? ਇਹ ਮਾੜੇ ਬੰਦੇ ਨੂੰ ਇਨਸਾਫ ਹੀ ਨਹੀਂ ਮਿਲਦਾ। ਕਿੱਥੇ ਹਰਭਜਨ ਸਿੰਘ ਈਟੀਓ ਜਦੋਂ ਗੱਲਾਂ ਕਰਦਾ ਸੀ ਵੀ ਕੋਈ ਗੱਲ ਨਹੀਂ, ਹਰ ਵੇਲੇ ਅਸੀਂ ਮਾੜਿਆਂ ਦੇ ਨਾਲ ਵਾਂ, ਕਿੱਥੇ ਅੱਜ ਉਹ? ਅੱਜ ਸਾਡਾ ਵੀਰ ਵੇਖ ਪਿਆ ਵਾ, ਉਹਦਾ ਬੱਚਾ ਪਿਆ ਵਾ। ਅੱਜ ਕਿੱਥੇ? ਇਹੋ ਜਿਹੀਆਂ ਸਰਕਾਰਾਂ ਚਾਹੀਦੀਆਂ ਸਾਨੂੰ, ਇਹੋ ਜਿਹੀਆਂ ਸਰਕਾਰਾਂ ਤੇ ਉਮੀਦਾਂ ਸਾਨੂੰ। ਅਸੀਂ ਅੱਗ ਲਾਵਾਂਗੇ ਸਾਡੇ ਜਦੋਂ ਆਉਣਗੇ ਘਰਾਂ ਨੂੰ, ਇਹਨਾਂ ਨੂੰ ਫੂਕਾਂਗੇ ਨਾ ਛਿੱਤਰ ਮਾਰਾਂਗੇ ਕਿ ਤੁਹਾਡਾ ਪੁੱਤ ਏਦਾਂ ਪਵੇ ਤੇ ਤੁਹਾਨੂੰ ਲੱਗੇ ਪਤਾ, ਤੁਹਾਡੇ ਘਰਾਂ ਦੇ ਵਿੱਚ ਅੱਗ ਲੱਗੇ। ਅੱਜ ਤੇ ਸਾਡੇ ਘਰ 'ਚ ਲੱਗੀ ਆ।
ਸੋ
ਕੱਲ੍ਹ ਖੱਬੇ ਪੁਲਿਸ ਵਾਲੇ ਨੂੰ ਗੋਲੀ ਮਾਰੀ ਗਈ, ਅੱਜ ਇੱਥੇ ਮਾਰੀ ਗਈ ਆ।
ਭਾਈ, 3-4 ਵਜੇ ਦੀ ਗੱਲ ਆ ਇਹ। ਅੱਜ ਮੰਤਰੀ ਕਿੱਥੇ ਆ ਉਹ? ਅੱਜ ਹਰਭਜਨ ਸਿੰਘ ਈਟੀਓ ਕਿੱਥੇ ਆ? ਅੱਜ ਕਿੱਥੇ ਉਦਾਂ ਦੇ ਵੋਟਾਂ ਮੰਗਣ ਵੀ ਪਾਰਟੀ ਵਾਲਾ ਹੋਵੇ, ਅੱਜ ਕਿੱਥੇ ਆ? ਮੌਜੂਦਾ ਸਰਕਾਰ ਕਿੱਥੇ ਅੱਜ? ਇਹ ਮਾੜੇ ਬੰਦੇ ਨੂੰ ਇਨਸਾਫ ਹੀ ਨਹੀਂ ਮਿਲਦਾ। ਕਿੱਥੇ ਹਰਭਜਨ ਸਿੰਘ ਈਟੀਓ ਜਦੋਂ ਗੱਲਾਂ ਕਰਦਾ ਸੀ ਵੀ ਕੋਈ ਗੱਲ ਨਹੀਂ, ਹਰ ਵੇਲੇ ਅਸੀਂ ਮਾੜਿਆਂ ਦੇ ਨਾਲ ਵਾਂ, ਕਿੱਥੇ ਅੱਜ ਉਹ? ਅੱਜ ਸਾਡਾ ਵੀਰ ਵੇਖ ਪਿਆ ਵਾ, ਉਹਦਾ ਬੱਚਾ ਪਿਆ ਵਾ। ਅੱਜ ਕਿੱਥੇ? ਇਹੋ ਜਿਹੀਆਂ ਸਰਕਾਰਾਂ ਚਾਹੀਦੀਆਂ ਸਾਨੂੰ, ਇਹੋ ਜਿਹੀਆਂ ਸਰਕਾਰਾਂ ਤੇ ਉਮੀਦਾਂ ਸਾਨੂੰ। ਅਸੀਂ ਅੱਗ ਲਾਵਾਂਗੇ ਸਾਡੇ ਜਦੋਂ ਆਉਣਗੇ ਘਰਾਂ ਨੂੰ, ਇਹਨਾਂ ਨੂੰ ਫੂਕਾਂਗੇ ਨਾ ਛਿੱਤਰ ਮਾਰਾਂਗੇ ਕਿ ਤੁਹਾਡਾ ਪੁੱਤ ਏਦਾਂ ਪਵੇ ਤੇ ਤੁਹਾਨੂੰ ਲੱਗੇ ਪਤਾ, ਤੁਹਾਡੇ ਘਰਾਂ ਦੇ ਵਿੱਚ ਅੱਗ ਲੱਗੇ। ਅੱਜ ਤੇ ਸਾਡੇ ਘਰ 'ਚ ਲੱਗੀ ਆ।
ਸੋ।